ਅੱਜ ਫਗਵਾੜਾ ਦੇ ਵਿੱਚ ਸ੍ਰੀ ਸੰਜੀਵ ਜੀ ਜੋ ਡੀਆਰਐਮ ਫਿਰੋਜ਼ਪੁਰ ਆਏ ਆ ਔਰ ਸਾਡੀਆਂ ਫਗਵਾੜੇ ਦੀਆਂ ਜੋ ਮੰਗਾਂ ਸੀ, ਉਹ ਪਹਿਲ ਦੇ ਤੌਰ ਤੇ ਅਸੀਂ ਉਹਨਾਂ ਨੂੰ ਕਿਹਾ ਹੱਲ ਕਰੋ। ਜਿੱਦਾਂ ਇੱਥੇ ਟਿਕਟ ਕਨੈਕਟ ਬਹੁਤ ਚਿਰ ਦਾ ਖੁੱਲ੍ਹਿਆ ਆ, ਉਹ ਹਲੇ ਚਾਲੂ ਨਹੀਂ ਹੋਇਆ। ਉਹਦੇ ਵਾਸਤੇ ਇੱਕ ਬਾਥਰੂਮ ਔਰ ਉਹਦੇ ਵਾਸਤੇ ਸੋਫਾ ਸੈੱਟ ਚਾਹੀਦਾ ਅੰਦਰ ਬੈਠਣ ਵਾਸਤੇ। ਉਹ ਵੀ ਇਹਨਾਂ ਨੇ ਅੱਜ ਵਿਸ਼ਵਾਸ ਕਰਾਇਆ ਵੀ ਹਫ਼ਤੇ 10 ਦਿਨ ਦੇ ਅੰਦਰ ਅਸੀਂ ਚਾਲੂ ਕਰਦਾ ਜਾਵਾਂਗੇ। ਇੱਕ ਜਿੱਦਾਂ ਸਾਡੇ ਸਟੂਡੈਂਟ, ਸਾਡੇ ਸਿਟੀਜ਼ਨ 65 ਸਾਲ ਦੇ ਜਿਹੜੇ ਸਾਡੀਆਂ ਮਾਤਰ ਸ਼ਕਤੀ, ਸਾਡੇ ਬਜ਼ੁਰਗ, ਉਹਨਾਂ ਵਾਸਤੇ ਇੱਕ ਕਾਊਂਟਰ ਦੀ ਅਸੀਂ ਮੰਗ ਕੀਤੀ ਆ। ਉਹ ਵੀ ਇਹਨਾਂ ਨੇ ਅੱਜ ਵਿਸ਼ਵਾਸ ਦਵਾਇਆ ਵੀ ਅਸੀਂ ਜਲਦੀ ਹੀ, ਇੱਕੋ ਹੀ ਕਾਊਂਟਰ ਆ ਫਗਵਾੜੇ, ਕਿਉਂ ਫਗਵਾੜਾ ਜੰਕਸ਼ਨ ਆ, ਨਵਾਂ ਸ਼ਹਿਰ, ਹੁਸ਼ਿਆਰਪੁਰ, ਬੜੀ ਦੂਰੋਂ ਦੂਰੋਂ ਇਹ ਫਗਵਾੜੇ ਆਉਂਦੇ ਆ, ਉਹਨਾਂ ਵਾਸਤੇ ਬੜੀ ਮੁਸ਼ਕਲ ਹੁੰਦੀ ਆ। ਤੇ ਇੱਕ ਸਾਡਾ ਐਲਡੀਡੀ ਜਿਹੜਾ ਲੋਕਾਂ ਵਾਸਤੇ ਜਿਹੜਾ ਵਾ ਉਹ ਬਹੁਤ ਮੁਸ਼ਕਲ ਸੀ, ਹੈਂਡੀਕੈਪ ਕੋਈ ਹੋਰ ਜੇ ਬੰਦੇ ਕੋਈ ਚੱਲ ਨਹੀਂ ਸਕਦਾ, ਉਹ ਗੋਡਿਆਂ ਵਾਸਤੇ ਐਲਡੀਡੀ ਜਿਹੜਾ ਉਹ ਲਿਫਟ ਵਾ, ਉਹ ਇਹਨਾਂ ਨੂੰ ਪਹਿਲ ਦੇ ਤੌਰ ਤੇ ਮੰਗ ਕੀਤੀ ਆ ਵੀ ਜਿੱਦਾਂ ਅੰਮ੍ਰਿਤਸਰ ਲੱਗੀ, ਅੰਬਾਲੇ ਲੱਗੀ ਆ, ਲੁਧਿਆਣੇ ਵੀ ਲੱਗ ਰਹੀ ਆ, ਉਹ ਫਗਵਾੜੇ ਵੀ ਲੱਗੀ ਜਾਵੇ, ਤਾਂ ਕਿ ਜਿਹੜੇ ਆਮ ਜਿਨ੍ਹਾਂ ਦੇ ਗੋਡੇ, ਜਿਹੜੇ ਹੈਂਡੀਕੈਪ ਆ, ਜਿਨ੍ਹਾਂ ਕੋਲ ਚੱਲ ਨਹੀਂ ਸਕਦਾ, ਉਹਨਾਂ ਵਾਸਤੇ ਇੱਕ ਸਤਨਾਮਪੁਰੇ ਜਲਦੀ ਹੀ ਇਹ ਚਾਲੂ ਕਰਨ ਜਾ ਰਹੇ ਆ ਟਿਕਟ ਵਾਸਤੇ, ਉਹ ਸਾਰਾ ਕੁਝ ਕੰਪਲੀਟ ਹੋ ਚੁੱਕਾ। ਜਿਹੜੇ ਇੱਧਰਲੇ ਲੋਕ ਆ, ਉਹਨਾਂ ਵਾਸਤੇ ਵੀ ਬੜੀ ਸਹੂਲਤ ਹੋਊਗੀ। ਉਹ ਸੈਂਟਰ ਦੇ ਸਾਡੇ ਪੂਰਵ ਸ਼੍ਰੀ ਕੇਂਦਰ ਦੇ ਮੰਤਰੀ ਸ੍ਰੀ ਸੋਮ ਪ੍ਰਕਾਸ਼ ਨੇ 80 ਕਰੋੜ ਰੁਪਈਆ ਇਸ ਸਟੇਸ਼ਨ ਤੇ ਲਾ ਕੇ ਸਟੇਸ਼ਨ ਦਾ ਬਹੁਤ ਵਧੀਆ ਬਣਾਤਾ। ਅਸੀਂ ਸਤਨਾਮਪੁਰੇ ਦੀ ਵੀ ਮੰਗ ਕੀਤੀ ਹੈ ਵੀ ਅੰਡਰਬ੍ਰਿਜ ਜਿਹੜਾ ਥੱਲੇ ਲੋਕਾਂ ਨੂੰ ਲੰਘਣ ਵਾਸਤੇ ਦੇ ਦਿੱਤਾ ਜਾਵੇ, ਤਾਂ ਕਿ ਜਿਹੜੀ ਉੱਥੇ ਲੋਕਾਂ ਦੀ ਆ ਮੁਸ਼ਕਲ ਆ, ਉਹ ਪਹਿਲ ਦੇ ਤੌਰ ਤੇ ਹੱਲ। ਇਹ ਸਾਡੀਆਂ ਜਿਹੜੀਆਂ ਮੇਨ ਮੰਗਾਂ ਸੀਗੀਆਂ ਚਾਰ, ਉਹ ਅਸੀਂ ਉਹਨਾਂ ਨੂੰ ਦੇ ਦਿੱਤੀਆਂ, ਮੈਮੋਰੰਡਮ ਦੇ ਦਿੱਤਾ। ਤੋਂ ਅਸੀਂ ਉਹਨਾਂ ਦਾ ਸਨਮਾਨਿਤ ਵੀ ਕੀਤਾ। ਫਗਵਾੜੇ ਆਏ ਆ, ਬਹੁਤ ਵਧੀਆ। ਸੰਜੀਵ ਕੁਮਾਰ ਜੀ ਡੀਆਰਐਮ, ਏਡੀਆਰਐਮ, ਸਾਰੀ ਜਿਹੜੀ ਟੀਮ ਉਹਨਾਂ ਦੇ ਨਾਲ ਆਈ ਆ। ਤੋਂ ਮੈਂ ਇੱਕ ਕਮਰਾ ਵਿਪਨ ਜੀ ਜਲ ਸੇਵਾ ਵਾਲੇ ਆਉਣ ਵਾਲੇ ਗਰਮੀਆਂ ਦੇ ਵਿੱਚ ਵੀ, ਉਹ ਵੀ ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਵੀ ਜਲਦੀ ਹੀ ਇੱਕ ਕਮਰਾ ਜਿਹੜਾ ਇਹਨਾਂ ਨੂੰ ਸਮਾਨ ਵਾਸਤੇ ਜਿਹੜਾ ਰੱਖਣ ਵਾਸਤੇ ਦਿੱਤਾ ਜਾਊਗਾ। ਤਾਂ ਮੈਂ ਅੱਜ ਦੇ ਦਿਨ ਤੇ ਸ਼ਹਿਰ ਨਿਵਾਸੀਆਂ ਵੱਲੋਂ ਜਿਹੜੀ ਵੀ ਸਮੱਸਿਆ ਸੀ, ਉਹ ਪਹਿਲ ਦੇ ਤੌਰ ਤੇ ਇਹਨਾਂ ਨੂੰ ਕਿਹਾ ਹੱਲ ਕਰੋ। ਤਾਂ ਮੈਂ ਅੱਜ ਦੇ ਦਿਨ ਤੇ ਆਪਣੇ ਵੱਲੋਂ ਸਾਰਿਆਂ ਦਾ ਮੀਡੀਆ ਰਾਹੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ।
ਆ ਰਹੇ ਨੇ ਫਗਵਾੜੇ। ਅਸੀਂ ਸਾਰੇ ਇਕੱਠੇ ਹੋ ਕੇ ਕੁਝ ਜੋ ਰੇਲਵੇ ਸਟੇਸ਼ਨ ਦੀਆਂ ਸਹੂਲਤਾਂ ਜੋ ਸਾਨੂੰ ਚਾਹੀਦੀਆਂ ਹੈਗੀਆਂ, ਜੋ ਆਮ ਪਬਲਿਕ ਨੂੰ ਚਾਹੀਦੀਆਂ ਹੈਗੀਆਂ, ਉਹਦੇ ਲਈ ਇਕੱਠੇ ਹੋਏ ਹਾਂ। ਇੱਕ ਤਾਂ ਜਿਹੜੇ ਸੀਨੀਅਰ ਸਿਟੀਜ਼ਨ ਦਾ ਕਾਊਂਟਰ ਵੱਖਰਾ ਹੋਣਾ ਚਾਹੀਦਾ ਹੈਗਾ ਕਿ ਉਹ ਲਾਈਨ ਦੇ ਵਿੱਚ ਨਾ ਖੜ੍ਹੇ ਹੋ ਸਕਣ। ਏਜ ਦੇ ਹਿਸਾਬ ਨਾਲ ਇਹ ਸਹੂਲਤ ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਹੈਗੀ। ਇੱਕ ਪਲੇਟਫਾਰਮ ਇੱਕ ਤੋਂ ਦੂਜੀ ਜਗ੍ਹਾ ਤੇ ਜਾਣ ਦੇ ਲਈ ਪੌੜੀਆਂ ਚੜ੍ਹ ਕੇ ਜਾਣਾ ਵੀ ਉਹਨਾਂ ਲਈ ਬਹੁਤ ਮੁਸ਼ਕਲ ਹੈ। ਕਈ ਤਾਂ ਇਸ ਕਰਕੇ ਨਹੀਂ ਜਾਂਦੇ ਹੈਗੇ ਕਿ ਮੇਰੇ ਕੋਲ ਚੜ੍ਹਨਾ ਔਖਾ ਹੈ, ਜਿਹਨਾਂ ਦੇ ਗੋਡੇ ਗੋਡੇ ਕਾਫੀ ਖਰਾਬ ਹੁੰਦੇ। ਇੱਥੇ ਲਿਫਟ ਦੀ ਜਿਹੜੀ ਪ੍ਰੋਵੀਜ਼ਨ ਆ, ਉਹ ਕੀਤੀ ਜਾਣੀ ਚਾਹੀਦੀ ਹੈ। ਇੱਕ ਅਸੀਂ ਇੰਡਸਟਰੀ ਵੱਲੋਂ ਜਿਹੜਾ ਉਹਨਾਂ ਦੀ ਬੇਨਤੀ ਕਰਨ ਆਏ ਹੈਗੇ ਕਿ ਅਸੀਂ ਇੱਕ ਕਲਸਟਰ ਬਣਾਇਆ ਸੀਗਾ ਫਗਵਾੜੇ ਮੋਲੀ ਫਾਟਕ ਦੇ ਨਾਲ। ਉੱਥੇ ਅੰਡਰ ਬ੍ਰਿਜ ਬਣਨ ਦੇ ਨਾਲ ਸਾਡਾ ਜਿਹੜਾ ਕਲਸਟਰ ਹੈਗਾ, ਉਹ ਬੰਦ ਹੋ ਗਿਆ ਕਿ ਉਹਦਾ ਰਸਤਾ ਜਿਹੜਾ ਹੈਗਾ, ਅਪਰੋਚ ਜੋ ਸੀਗੀ, ਉਹ ਪ੍ਰੋਪਰ ਨਹੀਂ ਰਹੀ। ਤੇ ਸਾਨੂੰ ਸਰਕਾਰ ਨੇ ਵਾਅਦਾ ਕੀਤਾ ਹੈਗਾ ਵੀ ਜੋ ਅਸੀਂ ਤੁਹਾਨੂੰ ਵੱਧ ਤੋਂ ਵੱਧ ਉਹਦਾ ਮੁਆਵਜ਼ਾ ਹੈਗਾ ਦਵਾਵਾਂਗੇ, ਜੋ ਪੰਜ ਗੁਣਾ ਰੇਟ ਦਾ ਕਿਹਾ ਸੀਗਾ, ਜੋ ਸਰਕਾਰੀ ਰੇਟ ਹੋਊਗਾ ਉਹ ਤੋਂ ਪੰਜ ਗੁਣਾ ਜੋ ਦਵਾਵਾਂਗੇ। ਲੇਕਿਨ ਉਹ ਕੋਰਟ ਦੇ ਵਿੱਚ ਕੇਸ ਤਾਂ ਲੜਦੇ ਹੈਗੇ ਆ। ਉਹਨਾਂ ਨੇ ਕਹਿ ਵੀ ਦਿੱਤਾ ਗਾ ਵੀ ਅਸੀਂ ਕਬਜ਼ਾ ਦੂਜੇ ਬੰਦੇ ਨੂੰ ਦੇ ਦਿੱਤਾ ਗਾ, ਲੇਕਿਨ ਸਾਨੂੰ ਹਜੇ ਕੋਈ ਹੱਥ ਪੱਲਾ ਨਹੀਂ ਫੜਾਇਆ, ਨਾ ਕੋਈ ਸਾਨੂੰ ਚਿੱਠੀ ਦਿੱਤੀ ਹੈਗੀ, ਨਾ ਕੋਈ ਸਾਨੂੰ ਦੇਣ ਦਾ ਵਾਅਦਾ ਕੀਤਾ। ਉਹਦੇ ਲਈ ਅੱਜ ਅਸੀਂ ਉਹਨਾਂ ਕੋਲ ਆਏ ਹਾਂ ਕਿ ਸਾਡਾ ਉੱਥੇ 3 ਕਰੋੜ ਰੁਪਇਆ ਲੱਗਿਆ ਹੈਗਾ, ਉਹ ਜਿਹੜਾ ਵੇਸਟ ਪਿਆ ਹੈਗਾ, ਉਹਦੇ ਬਾਰੇ ਕਮ ਸੇ ਕਮ ਸੋਚਣ, ਜੋ ਉਹਦਾ ਜਾਇਜ਼ ਮੁਆਵਜ਼ਾ ਹੈਗਾ ਉਹ ਸਾਨੂੰ ਦਿੱਤਾ ਜਾਵੇ ਤਾਂ ਜੋ ਅਸੀਂ ਆਪਣੀ ਉੱਥੇ ਇੰਡਸਟਰੀ ਚਲਾ ਸਕੀਏ। ਇਹੀ ਬੇਨਤੀ ਕਰਾਂਗੇ ਅੱਜ ਉਹਨਾਂ ਨੂੰ, ਉਹਨਾਂ ਦੇ ਆਉਣ ਦੇ ਉੱਤੇ।
ਠੀਕ।